ਢਿੱਲੋਂ ਸਾਹਿਬ, ਸਾਬਕਾ ਐਸਐਸਪੀ ਐਸਪੀ ਸਣੇ ਚਾਰ ਹੋਰ ਨੂੰ ਜੋ ਹੈ ਦੋਸ਼ੀ ਕਰਾਰ ਦਿੱਤਾ ਗਿਆ ਹੈ।
ਇਹਦੇ ਵਿੱਚ ਭ੍ਰਿਸ਼ਟਾਚਾਰ ਵੀ ਵੱਡੇ ਪੱਧਰ ਤੇ ਸਾਹਮਣੇ ਆਇਆ। ਮੋਹਾਲੀ ਦੀ ਸੀਬੀਆਈ ਅਦਾਲਤ ਉਹਨਾਂ ਨੇ ਸਾਬਕਾ ਐਸਐਸਪੀ ਦਵਿੰਦਰ ਸਿੰਘ ਗਰਚਾ, ਇਸੇ ਤਰ੍ਹਾਂ ਉਸ ਵੇਲੇ ਦਾ ਐਸਪੀ ਹੈੱਡਕੁਆਟਰ ਪਰਮਦੀਪ ਸਿੰਘ ਸੰਧੂ। ਇਹ ਮਾਮਲਾ ਬਹੁਤ ਪੁਰਾਣਾ ਹੈ, ਜਗਰਾਉਂ ਦੀ ਇੱਕ ਲੜਕੀ ਨਾਲ ਸੰਬੰਧਿਤ ਹੈ, ਜਿਹਦਾ ਕਿ ਕਥਿਤ ਰੂਪ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਸੀ। ਕਹਿੰਦੇ ਆ ਕਿ ਹੋਟਲ ਦੇ ਵਿੱਚ ਲੋਕਾਂ ਨੂੰ ਲਿਜਾ ਕੇ ਗਾਹਕ ਬਣਾ ਕੇ ਤੇ ਫਿਰ ਮੋਟੀਆਂ ਰਕਮਾਂ ਵਸੂਲੀਆਂ ਜਾਂਦੀਆਂ ਸੀ।
ਜੀ।
ਮਾਮਲਾ ਸੀਬੀਆਈ ਨੂੰ ਸੌਂਪਿਆ ਗਿਆ, ਸੀਬੀਆਈ ਨੇ ਇਹ 'ਚ ਪੜਤਾਲ ਕੀਤੀ, ਚਾਰ ਵਿਅਕਤੀਆਂ ਨੂੰ ਦੋਸ਼ੀ ਕਰਾਰ ਦਿੱਤਾ, ਦੋ ਐਸਐਚਓ, ਇੱਕ ਐਸਪੀ, ਇੱਕ ਐਸਐਸਪੀ।
ਜੀ।
ਲੇਕਿਨ ਸਿਆਸੀ ਆਗੂ ਮੱਖਣ ਬਰਾੜ ਤੇ ਸੁਖਰਾਜ ਸਿੰਘ ਹੋਰਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਹੈ। ਚਾਰ ਅਪ੍ਰੈਲ ਨੂੰ ਇਹਨਾਂ ਬੰਦਿਆਂ ਨੂੰ ਸਜ਼ਾ ਮਾਨਯੋਗ ਸੀਬੀਆਈ ਅਦਾਲਤ ਮੋਹਾਲੀ ਵੱਲੋਂ ਸੁਣਾਈ ਜਾਵੇ।
ਢਿੱਲੋਂ ਸਾਹਿਬ, ਸਾਬਕਾ ਐਸਐਸਪੀ ਐਸਪੀ ਸਣੇ ਚਾਰ ਹੋਰ ਨੂੰ ਜੋ ਹੈ ਦੋਸ਼ੀ ਕਰਾਰ ਦਿੱਤਾ ਗਿਆ ਹੈ। ਮੋਗਾ ਦਾ ਇਹ ਮਾਮਲਾ ਹੈ।
ਬੜਾ ਪੁਰਾਣਾ ਮਾਮਲਾ ਹੈ
ਜੀ।
ਇਹਦੇ ਵਿੱਚ ਭ੍ਰਿਸ਼ਟਾਚਾਰ ਵੀ ਵੱਡੇ ਪੱਧਰ ਤੇ ਸਾਹਮਣੇ ਆਇਆ।
ਹੂੰ
ਇਹਨੂੰ ਮੋਗਾ ਸੈਕਸ ਸਕੈਂਡਲ ਕਹਿੰਦੇ ਨੇ।
ਜੀ।
ਮੋਹਾਲੀ ਦੀ ਸੀਬੀਆਈ ਅਦਾਲਤ ਉਹਨਾਂ ਨੇ ਸਾਬਕਾ ਐਸਐਸਪੀ ਦਵਿੰਦਰ ਸਿੰਘ ਗਰਚਾ, ਇਸੇ ਤਰ੍ਹਾਂ ਉਸ ਵੇਲੇ ਦਾ ਐਸਪੀ ਹੈੱਡਕੁਆਟਰ ਪਰਮਦੀਪ ਸਿੰਘ ਸੰਧੂ
ਜੀ,
ਥਾਣਾ ਸਿਟੀ ਦੇ ਦੋ ਐਸਐਚਓ ਰਮਨ ਕੁਮਾਰ, ਅਮਰਜੀਤ ਸਿੰਘ,
ਹੂੰ
ਇਹਨਾਂ ਨੂੰ ਦੋਸ਼ੀ ਕਰਾਰ ਦੇਤਾ, ਜਦੋਂ ਕਿ ਸਿਆਸੀ ਆਗੂ ਮੱਖਣ ਸਿੰਘ ਬਰਾੜ, ਜਿਹੜੇ ਜੱਦਰ ਤੋਤਾ ਸਿੰਘ ਦੇ ਬੇਟੇ ਹੈ
ਜੀ,
ਅਤੇ ਉਹਨਾਂ ਦੇ ਨਾਲ ਇੱਕ ਹੋਰ ਵਿਅਕਤੀ ਨੇ ਸੁਖਰਾਜ ਸਿੰਘ, ਇਹਨਾਂ ਨੂੰ ਬਰੀ ਕਰਾਰ ਦਿੱਤਾ ਹੈ।
ਜੀ।
ਇਹ ਮਾਮਲਾ ਬਹੁਤ ਪੁਰਾਣਾ ਹੈ, ਜਗਰਾਉਂ ਦੀ ਇੱਕ ਲੜਕੀ ਨਾਲ ਸੰਬੰਧਿਤ ਹੈ, ਜਿਹਦਾ ਕਿ ਕਥਿਤ ਰੂਪ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਸੀ।
ਹੂੰ
ਕਹਿੰਦੇ ਆ ਕਿ ਹੋਟਲ ਦੇ ਵਿੱਚ ਲੋਕਾਂ ਨੂੰ ਲਿਜਾ ਕੇ ਗਾਹਕ ਬਣਾ ਕੇ ਤੇ ਫਿਰ ਮੋਟੀਆਂ ਰਕਮਾਂ ਵਸੂਲੀਆਂ ਜਾਂਦੀਆਂ ਸੀ।
ਜੀ।
ਮਾਮਲਾ ਸੀਬੀਆਈ ਨੂੰ ਸੌਂਪਿਆ ਗਿਆ, ਸੀਬੀਆਈ ਨੇ ਇਹ 'ਚ ਪੜਤਾਲ ਕੀਤੀ, ਪੜਤਾਲ ਕਰਕੇ ਉਹਨਾਂ ਨੇ ਪੌਣੀ ਦਰਜਨ ਤੋਂ ਵੱਧ ਬੰਦਿਆਂ ਦੇ ਖਿਲਾਫ ਆਪਣਾ ਦੋਸ਼ ਪੱਤਰ ਦਾਇਰ ਕਰ ਦਿੱਤਾ, ਪਰ ਅਦਾਲਤ ਨੇ ਚਾਰ ਵਿਅਕਤੀਆਂ ਨੂੰ ਦੋਸ਼ੀ ਕਰਾਰ ਦਿੱਤਾ, ਦੋ ਐਸਐਚਓ, ਇੱਕ ਐਸਪੀ, ਇੱਕ ਐਸਐਸਪੀ
ਜੀ।
ਲੇਕਿਨ ਸਿਆਸੀ ਆਗੂ ਮੱਖਣ ਬਰਾੜ ਤੇ ਸੁਖਰਾਜ ਸਿੰਘ ਹੋਰਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਹੈ। ਇਹ ਉਦੋਂ ਵੀ ਮਾਮਲਾ ਬਹੁਤ ਵੱਡੀ ਚਰਚਾ ਦੇ ਵਿੱਚ ਰਿਹਾ ਸੀ
ਜੀ।
ਤੇ ਹੁਣ ਇਹਨੂੰ ਜਿਹੜੀ ਚਾਰ ਅਪ੍ਰੈਲ ਨੂੰ ਇਹਨਾਂ ਬੰਦਿਆਂ ਨੂੰ ਸਜ਼ਾ ਮਾਣਯੋਗ ਸੀਬੀਆਈ ਅਦਾਲਤ ਮੋਹਾਲੀ ਵੱਲੋਂ ਸੁਣਾਈ ਜਾਵੇਗੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।